ਹੈਲੋ ਜੀ, ਸਤਿ ਸ੍ਰੀ ਅਕਾਲ। Pind Punjab de channel ਤੁਹਾਡਾ ਸਵਾਗਤ ਆ, ਜੀ ਆਇਆਂ ਨੂੰ। ਤੇ ਅੱਜ ਦੀ ਵੀਡੀਓ ਜਿਹੜੀ ਆਪਣੀ ਆਲੂ ਉਬਾਲਣ ਦੀ ਹੈ, ਤੇ ਅੱਜ ਆਪਾਂ ਇਹਨਾਂ ਨੂੰ ਬਿਨਾਂ ਪਾਣੀ ਤੋਂ ਜਿਹੜੇ ਆਲੂ ਉਬਾਲਾਂਗੇ। ਦੇਖੋ, ਤੇ ਜੇ ਆਪਾਂ ਪਾਣੀ ਦੇ ਵਿੱਚ ਉਬਾਲਦੇ ਹਾਂ ਤਾਂ ਆਪਣੇ ਪਰੌਂਠੇ ਆ ਜਿਹੜੇ ਉਹ ਬਿਲਕੁਲ ਵਧੀਆ ਨਹੀਂ ਬਣਦੇ, ਉਹਨਾਂ ਦੇ ਵਿੱਚ ਪਾਣੀ ਜਿਹੜਾ ਪੈ ਜਾਂਦਾ। ਤੇ ਅੱਜ ਆਪਾਂ ਇਹਨਾਂ ਨੂੰ ਬਿਨਾਂ ਪਾਣੀ ਪਾਏ ਤੇ ਇਹਨਾਂ ਨੂੰ ਉਬਾਲਾਂਗੇ ਤੇ ਬਹੁਤ ਵਧੀਆ ਤਰੀਕਾ ਜਿਹੜਾ ਦੱਸਾਂਗੇ। ਕੁੱਕਰ ਦੇ ਵਿੱਚ ਆਪਾਂ ਇਹਨਾਂ ਨੂੰ ਪਕਾਉਂਦੇ ਆ ਤੇ ਕਿਸ ਤਰ੍ਹਾਂ ਪਕਾਉਂਦੇ ਤੁਹਾਨੂੰ ਦਿਖਾਉਂਦੇ ਆ। ਤੇ ਵੀਡੀਓ ਸਾਰੀ ਦੇਖਿਆ ਕਰੋ, ਵੀਡੀਓ ਵਧੀਆ ਲੱਗਦੀ ਹੁੰਦੀ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਆਪਾਂ ਇਹ ਚੰਗੀ ਤਰ੍ਹਾਂ ਧੋ ਲਏ ਤੇ ਸਾਫ਼ ਕਰ ਲਏ, ਤੇ ਆਪਾਂ ਹੁਣ ਇਹਨਾਂ ਨੂੰ ਬਿਨਾਂ ਪਾਣੀ ਤੋਂ ਕੁੱਕਰ ਦੇ ਤੇ ਉਬਾਲਾਂਗੇ ਤੇ ਕਿਸ ਤਰ੍ਹਾਂ ਉਬਾਲਦੇ ਆਪਾਂ ਦਿਖਾਉਂਦੇ ਆ, ਤੇ ਵੀਡੀਓ ਸਾਰੀ ਦੇਖਿਆ ਕਰੋ। ਵੀਡੀਓ ਵਧੀਆ ਲੱਗਦੀ ਹੁੰਦੀ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੇ ਭੈਣ ਭਾਈ ਆਪਾਂ ਨੂੰ ਪਿਆਰੇ ਪਿਆਰੇ ਕਮੈਂਟ ਕਰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. ਲਓ ਜੀ, ਤੇ ਆਪਾਂ ਨੇ ਗੈਸ ਕਰ ਲਿਆ ਔਨ, ਬਿਨਾਂ ਪਾਣੀ ਤੋਂ ਆਪਾਂ ਇਹਨਾਂ ਨੂੰ ਉਬਾਲਾਂਗੇ। ਗੈਸ ਆਪਾਂ ਨੇ ਔਨ ਕਰ ਲਿਆ। ਤੇ ਇਹਦੇ ਵਿੱਚ ਤੁਸੀਂ ਆਪਣਾ ਕੋਈ ਵੀ ਕੁੱਕਰ ਆ ਜਿਹੜਾ ਤੁਸੀਂ ਲੈ ਸਕਦੇ ਹੋ। ਤੇ ਆਪਾਂ ਹੁਣ ਲਾਵਾਂਗੇ ਇਹਦੇ ਵਿੱਚ ਤੁਸੀਂ ਤੇਲ, ਘਿਓ ਕੁਛ ਵੀ ਜਿਹੜਾ ਲਾ ਸਕਦੇ ਹੋ। ਆਪਾਂ ਇਹਨੂੰ ਸਾਰੇ ਨੂੰ ਵਿੱਚ ਤੇਲ ਲਾਵਾਂਗੇ ਇਹਦੇ। ਲਓ ਜੀ, ਤੇ ਆਪਾਂ ਬੁਰਸ਼ ਨਾਲ ਚੰਗੀ ਤਰ੍ਹਾਂ ਸਾਰੇ ਤੇਲ ਆ ਜਿਹੜਾ ਲਾ ਦਾਂਗੇ। ਤੁਸੀਂ ਘਿਓ, ਤੇਲ ਕੁਛ ਵੀ ਜਿਹੜਾ ਲਾ ਸਕਦੇ ਹੋ। ਆਪਣਾ ਕੁੱਕਰ ਜਿਹੜਾ ਬਿਲਕੁਲ ਖਰਾਬ ਨਹੀਂ ਹੋਣਾ। ਲਓ ਜੀ, ਤੇ ਆਪਾਂ ਚੰਗੀ ਤਰ੍ਹਾਂ ਤੇਲ ਆ ਜਿਹੜਾ ਸਾਰੇ ਲਾਤਾ। ਲਓ ਜੀ, ਤੇ ਹੁਣ ਆਪਾਂ ਪਾਉਣੇ ਆਲੂ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਇਹਦੇ ਵਿੱਚ ਧਰ ਦਾਂਗੇ। ਲਓ ਜੀ, ਤੇ ਆਪਣਾ ਕੋਈ ਟਾਵਲਾ ਜਿਹੜਾ ਤੁਸੀਂ ਤੌਲੀਆ ਰੋਟੀ ਲਪੇਟਣ ਵਾਲਾ, ਪਰੌਂਠੇ ਲਪੇਟਣ ਵਾਲਾ ਇਹ ਲੈ ਸਕਦੇ ਹੋ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਸਾਰੇ ਨੂੰ ਗਿੱਲਾ ਇਹਦੇ 'ਚ। ਤੁਸੀਂ ਕੋਈ ਟਾਵਲ, ਕੋਈ ਪੌਣਾ ਇਸ ਤਰ੍ਹਾਂ ਦਾ ਰੋਟੀ ਲਪੇਟਣ ਵਾਲਾ ਜਿਹੜਾ ਲੈ ਸਕਦੇ ਹੋ। ਲਓ ਜੀ, ਆਪਾਂ ਇਹਨੂੰ ਕੁੱਕਰ ਦੇ ਵਿੱਚ ਜਿਹੜਾ ਇਸ ਤਰ੍ਹਾਂ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਕੁੱਕਰ ਦੇ ਵਿੱਚ ਇਸ ਤਰ੍ਹਾਂ ਉੱਪਰ ਲਾ ਦਾਂਗੇ, ਇਹਦੇ ਸੈੱਟ ਕਰ ਦਾਂਗੇ। ਜੋ ਆਪਾਂ ਨੇ ਟਾਵਲ ਇਹ ਪਾਉਣਾ, ਜੋ ਵੀ ਤੁਸੀਂ ਗਿੱਲਾ ਕੀਤਾ ਇਹ ਆਪਾਂ ਨੇ। ਲਓ ਜੀ, ਇਹਦੇ ਉੱਪਰ ਆਪਾਂ ਲਾਵਾਂਗੇ ਢੱਕਣ। ਕੋਈ ਆਪਾਂ ਇਹਦੀ ਸੀਟੀ ਨਹੀਂ ਖੋਲ੍ਹਦੇ, ਕੋਈ ਆਪਾਂ ਇਹਦੀ ਰਾਵੜ ਨਹੀਂ ਲਾਉਂਦੇ, ਆਪਾਂ ਇਸ ਤਰ੍ਹਾਂ ਹੀ ਇਹਨੂੰ ਇਹ 'ਤੇ ਬੰਦ ਕਰ ਦਾਂਗੇ।
ਆਪਾਂ ਢੱਕਣ ਜਿਹੜਾ ਇਹਦਾ ਬੰਦ ਕਰਤਾ ਤੇ ਆਪਾਂ ਇਹਦੀ ਇਹਨੂੰ ਹੁਣ ਆਪਾਂ ਪੰਦਰਾਂ ਮਿੰਟ ਆ ਜਿਹੜਾ ਇਹਨੂੰ ਇਸ ਤਰ੍ਹਾਂ ਹੀ ਆਪਾਂ ਗੈਸ ਤੇ ਰੱਖਾਂਗੇ। ਤੇ ਆਪਾਂ ਦੇਖੋ ਇਹਦੀ ਸੀਟੀ ਨਹੀਂ ਬੰਦ ਕੀਤੀ ਤੇ ਨਾ ਆਪਾਂ ਇਹਦੀ ਰਬੜ ਲਾਈ ਹੈ। ਤੇ ਆਪਾਂ ਹੁਣ ਉਹਨੂੰ ਪੰਦਰਾਂ ਮਿੰਟ ਜਿਹੜਾ ਪਕਾਵਾਂਗੇ ਗੈਸ ਤੇ। ਤੇ ਆਪਾਂ ਪੰਦਰਾਂ ਮਿੰਟਾਂ ਬਾਅਦ ਤੁਹਾਨੂੰ ਫਿਰ ਦਿਖਾਉਂਦੇ ਆ ਵੀ ਆਪਣੇ ਪੱਕਦੇ ਆਲੂ ਕਿ ਨਹੀਂ ਪੱਕਦੇ, ਕਿਸ ਤਰ੍ਹਾਂ ਦੇ ਪੱਕਦੇ, ਆਪਾਂ ਪੰਦਰਾਂ ਮਿੰਟਾਂ ਬਾਅਦ ਦਿਖਾਵਾਂਗੇ ਤੇ ਬਿਨਾਂ ਪਾਣੀ ਤੋਂ। ਤੇ ਆਪਾਂ ਹੁਣ ਇਹਨੂੰ ਪੰਦਰਾਂ ਮਿੰਟ ਜਿਹੜਾ ਇਹਨਾਂ ਨੂੰ ਉਬਾਲਦੇ ਆ ਤੇ ਪੰਦਰਾਂ ਮਿੰਟਾਂ ਬਾਅਦ ਮਿਲਾਂਗੇ। ਲਓ ਜੀ, ਤੇ ਆਪਣੇ ਕੁੱਕਰ ਨੂੰ ਹੋ ਗਏ ਪੰਦਰਾਂ ਮਿੰਟ, ਆਪਣਾ ਗੈਸ ਚੱਲੀ ਜਾਂਦੇ ਨੂੰ ਕੁੱਕਰ ਧਰੇ ਨੂੰ ਪੰਦਰਾਂ ਮਿੰਟ ਹੋ ਗਏ ਆਪਣੇ ਤੇ ਆਲੂ ਉਬਲਦਿਆਂ ਨੂੰ। ਤੇ ਆਪਾਂ ਹੁਣ ਇਹਦਾ ਗੈਸ ਜਿਹੜਾ ਉਹ ਕਰ ਦਿਆਂਗੇ ਬੰਦ। ਤੇ ਆਪਾਂ ਇਹਦੀ ਭਾਫ ਆ ਜਿਹੜੀ ਉਹ ਕੱਢਦੇ ਨਹੀਂ ਹਜੇ, ਗੈਸ ਆਪਣੇ ਬੰਦ ਕਰਤਾ ਤੇ ਇਹਦੀ ਭਾਫ ਇਸ ਤਰ੍ਹਾਂ ਹੀ ਬੰਦ ਰਹੂ। ਤੇ ਆਪਾਂ ਫਿਰ ਦਿਖਾਉਣੇ ਤੁਹਾਨੂੰ ਜੋ ਠੰਡਾ ਹੋ ਗਿਆ। ਪੰਦਰਾਂ ਮਿੰਟ ਆਪਾਂ ਇਹਨੂੰ ਗੈਸ ਤੇ ਜਿਹੜਾ ਆਪਾਂ ਰੱਖਿਆ ਸੀ, ਉਬਾਲੇ ਸੀ ਆਲੂ, ਤੇ ਹੁਣ ਆਪਾਂ ਠੰਡਾ ਹੋਏ ਤੋਂ ਜਿਹੜਾ ਤੁਹਾਨੂੰ ਫਿਰ ਦਿਖਾਵਾਂਗੇ ਫਿਰ। ਲਓ ਜੀ, ਤੇ ਆਪਾਂ ਹੁਣ ਕੁੱਕਰ ਨੂੰ ਖੋਲਦੇ ਹਾਂ। ਆਪਾਂ ਗੈਸ ਤੋਂ ਲਾਹ ਲਿਆ, ਪੰਜ ਸੱਤ ਮਿੰਟ ਇਹਨੂੰ ਹੋ ਗਏ। ਤੇ ਆਪਾਂ ਇਹਨਾਂ ਨੂੰ ਵਿੱਚੋਂ ਕੱਢਦੇ ਹਾਂ, ਦੇਖਦੇ ਆਪਣੇ ਕਿਸ ਤਰ੍ਹਾਂ ਦੇ ਆਲੂ ਆ ਜਿਹੜੇ ਉਬਲੇ ਆ। ਤੇ ਆਪਾਂ ਵਿੱਚੋਂ ਆਪਣਾ ਪੌਣਾ ਕੱਢਦੇ ਹਾਂ ਵੀ ਜਿਹੜਾ ਰੱਖ ਸਕਦੇ ਹਾਂ। ਤੇ ਆਪਾਂ ਦੇਖਦੇ ਹਾਂ ਆਪਣੇ ਆਲੂ ਕੱਢ ਕੇ ਕਿੱਦਾਂ ਦੇ ਆਪਣੇ ਆਲੂ ਆ ਜਿਹੜੇ ਉਬਲੇ ਆ, ਕਿਉਂਕਿ ਜੇ ਆਪਾਂ ਪਾਣੀ ਪਾ ਕੇ ਉਬਾਲਦੇ ਨਾ ਆਪਣੇ ਪਰੌਂਠੇ ਜਿਹੜੇ ਬਿਲਕੁਲ ਵਧੀਆ ਨਹੀਂ ਬਣਦੇ। ਆਪਾਂ ਸਾਰਿਆਂ ਨੇ ਇਹਨਾਂ ਨੂੰ ਕੱਢ ਲਈਏ ਬਾਹਰੇ ਤੇ ਫਿਰ ਛਿੱਲ ਕੇ ਦਿਖਾਵਾਂਗੇ ਤੁਹਾਨੂੰ ਵੀ ਇਹਨਾਂ ਦਾ ਛਿਲਕਾ ਜਿਹੜਾ ਉਹ ਲਹਿੰਦਾ ਕਿ ਲਹਿੰਦਾ ਨਹੀਂ। ਲਓ ਜੀ, ਤੇ ਆਪਾਂ ਸਾਰੇ ਆਲੂ ਕੱਢ ਲਈਏ, ਫਿਰ ਦਿਖਾਉਂਦੇ ਆ। ਲਓ, ਆਪਣਾ ਕੁੱਕਰ ਵੀ ਜਿਹੜਾ ਬਿਲਕੁਲ ਖਰਾਬ ਨਹੀਂ ਹੋਇਆ ਵਿੱਚੋਂ, ਦੇਖੋ, ਤੇ ਕੁੱਕਰ ਵੀ ਆਪਣਾ ਜਿਹੜਾ ਸਾਫ਼ ਹੈ। ਤੇ ਆਪਾਂ ਦੇਖਦੇ ਹਾਂ ਹੁਣ ਆਪਣੇ ਆਲੂ ਆ ਜਿਹੜੇ ਕਿਸ ਤਰ੍ਹਾਂ ਦੇ ਉਬਲੇ ਨੇ। ਛਿਲਕਾ ਲਾਹ ਕੇ ਇਹਨਾਂ ਦਾ ਆਪਾਂ ਦੇਖਦੇ ਹਾਂ। ਲਓ ਜੀ, ਕਿੰਨਾ ਵਧੀਆ ਛਿਲਕਾ ਜਿਹੜਾ ਇਹਨਾਂ ਦਾ ਲਹਿ ਰਿਹਾ, ਦੇਖੋ। ਆਪਣੇ ਗਰਮ ਨੇ ਆਲੂ ਇਹ ਅਜੇ, ਦੇਖੋ ਪੂਰੇ ਵਧੀਆ ਆਪਣੇ ਆਲੂ ਜਿਹੜੇ ਉਬਲ ਚੁੱਕੇ ਨੇ। ਆਪਣੇ ਆਲੂ ਨਾ ਥੋੜੇ ਠੰਡੇ ਹੋ ਜਾਂਦੇ, ਫਿਰ ਆਪਾਂ ਦਿਖਾਉਣੇ ਆ, ਥੋੜੇ ਜਿਹੇ ਗਰਮ ਨੇਗੇ। ਲਓ ਜੀ, ਤੇ ਆਪਣੇ ਆਲੂ ਜਿਹੜੇ ਠੰਡੇ ਹੋ ਗਏ, ਆਪਾਂ ਛਿੱਲ ਕੇ ਦਿਖਾਉਣੇ ਆ। ਦੇਖੋ, ਸਾਰਾ ਸਿਰਕਾ ਜਿਹੜਾ ਇਹਨਾਂ ਦਾ ਲਹਿ ਗਿਆ, ਦੇਖੋ। ਲਓ ਜੀ, ਤੇ ਆਪਾਂ ਛਿਲਕਾ ਦੇਖੋ, ਸਾਰਾ ਛਿਲਕਾ ਆਪਣੇ ਆਪ ਜਿਹੜਾ ਉਤਰ ਰਿਹਾ ਹੈਗਾ।
ਸਾਰੇ ਆਪਣੇ ਵਧੀਆ ਛਿੱਲੇ ਗਏ ਦੇਖੋ। ਬਿਨਾਂ ਪਾਣੀ ਤੋਂ ਬਹੁਤ ਵਧੀਆ ਆਪਣੇ ਆਲੂ ਜਿਹੜੇ ਉਬਲਦੇ ਨੇ। ਦੇਖੋ, ਸਾਰਾ ਛਿਲਕਾ ਆਪਣਾ ਉਤਰ ਰਿਹਾ ਹੈਗਾ ਇਹ। ਜੇ ਤੁਹਾਡੇ ਬਾਹਲੇ ਵੱਡੇ ਆਲੂ ਹੈ ਤਾਂ ਤੁਸੀਂ ਕੱਟ ਕੇ ਵੀ ਇਹਦੇ ਵਿੱਚ ਧਰ ਸਕਦੇ ਹੋ, ਪੀਸ ਕੱਟ ਕੇ ਉਹਦੇ। ਲਓ ਜੀ, ਭਾਫ ਜਿਹੜੀ ਉਹ ਬੰਦ ਖੋਲੇ ਨਾ ਕੁੱਕਰ ਨੂੰ ਤੇ ਪੂਰੇ ਵਧੀਆ ਆਪਣੇ ਆਲੂ ਜਿਹੜੇ ਉਬਲ ਜਾਂਦੇ ਨੇ। ਲਓ ਜੀ, ਤੇ ਇਸ ਤਰੀਕੇ ਨਾਲ ਆਪਾਂ ਬਿਨਾਂ ਪਾਣੀ ਤੋਂ ਕੁੱਕਰ ਦੇ ਵਿੱਚ ਜਿਹੜੇ ਆਪਣੇ ਆਲੂ ਇਸ ਤਰੀਕੇ ਨਾਲ ਉਬਾਲ ਸਕਦੇ ਹਾਂ। ਬਹੁਤ ਵਧੀਆ ਆਪਣੇ ਆਲੂ ਜਿਹੜੇ ਉਬਲੇ ਨੇ ਦੇਖੋ। ਤੇ ਇਸ ਤਰੀਕੇ ਨਾਲ ਤੁਸੀਂ ਜਿਹੜੇ ਆਪਣੇ ਕੁੱਕਰ ਦੇ ਵਿੱਚ ਆਲੂ ਬਿਨਾਂ ਪਾਣੀ ਤੋਂ ਉਬਾਲ ਸਕਦੇ ਹੋ, ਕਿਉਂਕਿ ਹੁਣ ਤਾਂ ਆਪਣੇ ਪਰੌਂਠੇ ਜਿਹੜੇ ਬਿਲਕੁਲ ਵਧੀਆ ਨਹੀਂ ਬਣਦੇ ਜੇ ਆਪਾਂ ਪਾਣੀ ਪਾ ਕੇ ਬਣਾਉਂਦੇ ਆ। ਤੇ ਇਸ ਤਰ੍ਹਾਂ ਆਪਣੇ ਆਲੂ ਜਿਹੜੇ ਬਹੁਤ ਵਧੀਆ ਉਬਲੇ ਆ ਦੇਖੋ, ਸਾਰੇ ਇਹਨਾਂ ਦਾ ਛਿਲਕਾ ਜਿਹੜਾ ਲਹਿ ਚੁੱਕਾ ਹੈ। ਤੇ ਇਸ ਤਰੀਕੇ ਨਾਲ ਜਿਹੜੇ ਤੁਸੀਂ ਆਪਣੇ ਬਿਨਾਂ ਪਾਣੀ ਤੋਂ ਕੁੱਕਰ ਦੇ ਵਿੱਚ ਆਲੂ ਉਬਾਲ ਸਕਦੇ ਹੋ। ਤੇ ਵੀਡੀਓ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਸਤਿ ਸ੍ਰੀ ਅਕਾਲ।